Ludhiana ਤੋਂ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਸਥਾਨਕ ਵਿਕਾਸ ਨਗਰ ਸਥਿਤ ਸ਼੍ਰੀ ਗੀਤਾ ਮੰਦਿਰ ਵਿਖੇ ਨਤਮਸਤਕ ਹੋਏ, ਭਗਵਾਨ ਸ਼੍ਰੀ ਰਾਮ ਜੀ ਦੇ ਬਾਲ ਸਰੂਪ ਦੀ ਪੂਜਾ ਅਰਚਨਾ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਮਪੀ ਬਿੱਟੂ ਨੇ ਕਿਹਾ ਕਿ ਭਗਵਾਨ ਸ਼੍ਰੀ ਰਾਮ ਹਰ ਭਾਰਤ ਵਾਸੀ ਦੀ ਆਸਥਾ ਦਾ ਕੇਂਦਰ ਨੇ, ਸਭ ਦੇ ਦਿਲਾਂ ਦੇ ਵਿੱਚ ਵਸਦੇ ਨੇ।
ਅ, ਬਿੱਟੂ, ਸਭ ਤੋਂ ਪਹਿਲਾਂ ਅੱਜ ਤੁਸੀਂ ਅ, ਸ਼ਾਮਲ ਹੋਏ ਹੋ ਪੂਜਾ ਦੇ ਵਿੱਚ, ਤੁਹਾਨੂੰ ਅ, ਪੂਜਿਤ ਕਲਸ਼ ਸੌਂਪਿਆ ਗਿਆ ਹੈ ਜਿਹੜੇ ਪੀਲੇ ਚੋਣ ਦੀ, ਕੀ ਕਹਿਣਾ ਚਾਹੋਗੇ ਭਗਵਾਨ ਰਾਮ ਜੀ ਦਾ ਭਵਿਆ ਜਿਹੜੇ ਮੰਦਿਰ ਦੀ ਅ, ਲੈ ਕੇ?
ਦੇਖੋ ਤੁਸੀਂ ਸਾਰੇ, ਦੁਨੀਆ ਇਸ ਵੇਲੇ ਰਾਮ ਜੀ ਦੇ ਰੰਗ 'ਚ ਰੰਗੀ ਆ ਤੇ ਉਸੇ ਕਿਉਂਕਿ ਬਾਈ ਤਰੀਕ ਨੂੰ ਜਿਹੜੇ ਰਾਮ ਜੀ
ਫਰੇਮ ਕੋਲ ਪਿੱਛੇ ਨੂੰ।
ਬਹੁਤ ਵੱਡਾ ਪੰਜ ਸੌ ਸਾਲਾਂ ਬਾਅਦ ਦੁਬਾਰਾ ਰਾਮ ਜੀ ਦੀ ਪਵਿੱਤਰ ਮੂਰਤੀ ਪਵਿੱਤਰ ਉਹਨਾਂ ਨੂੰ ਉੱਥੇ ਲੈ ਕੇ ਜਾਣਾ ਹੈ, ਉਸੇ ਦੀ ਇੱਕ ਕੜੀ ਲੜੀ ਅੱਜ ਮੈਂ ਸਮਝਦਾ ਸਾਡੇ ਗੀਤਾ ਮਾਤਾ ਮੰਦਿਰ ਖਾਸ ਤੌਰ ਤੇ ਸਾਰੇ ਪ੍ਰਬੰਧਕਾਂ ਨੇ, ਸਭ ਨੇ ਇਕੱਠੇ ਹੋ ਕੇ, ਸ਼ਹਿਰ ਵਾਸੀਆਂ ਨੇ ਇਹ ਵੀ ਅੱਜ ਰਾਮ ਜੀ ਦੀ ਪੂਜਾ ਕੀਤੀ ਆ, ਰਾਮ ਜੀ ਨੂੰ ਯਾਦ ਕੀਤਾ ਉਸੇ ਕੜੀ ਦੇ ਤਹਿਤ ਜਿਹੜੀ ਬਾਈ ਤਰੀਕ ਨੂੰ ਆ। ਤੇ ਤੁਹਾਨੂੰ ਪਤਾ ਵੀ ਸਭ ਹਰ ਮੰਦਿਰ ਦੇ ਵਿੱਚ, ਹਰ ਪਵਿੱਤਰ ਅਸਥਾਨ ਤੇ ਰਾਮ ਜੀ ਦਾ ਗੁਣਗਾਨ ਹੋ ਰਿਹਾ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਉਹਨਾਂ ਦੇ ਜਿਹੜੀ ਇੱਕ ਮੈਂ ਸਮਝਦਾ ਰਾਜੇ ਤਾਂ ਉਹ ਸੀਗੇ ਹੀ ਸੀਗੇ ਰਾਜ, ਜਿਸ ਤਰੀਕੇ ਨਾਲ ਅੱਜ ਕੱਲ੍ਹ ਸਿੱਖਣਾ ਚਾਹੀਦਾ ਵੀ ਉਹ ਰਾਜ ਕਿਵੇਂ ਸੀ, ਨਾਲ ਦੀ ਨਾਲ ਉਹ ਇੱਕ ਭਗਵਾਨ ਸਾਡੇ ਇੱਕ ਉਹਨਾਂ ਨੇ ਜਿਹੜੀ ਤਪੱਸਿਆ, ਤਪੱਸਿਆ ਥੋੜ੍ਹੀ ਹੁੰਦੀ ਹੈ ਕਿਤੇ, ਉਹਨਾਂ ਨੇ ਚੌਦਾਂ ਸਾਲ ਤਾਂ ਵਨਵਾਸ ਹੀ ਕੱਟਤਾ ਇੱਕ ਰਾਜੇ ਨੇ। ਅੱਜ ਕੱਲ੍ਹ ਤਾਂ ਕਿਸੇ ਨੂੰ ਮੈਂ ਸਮਝਦਾ ਰਾਜਾ ਜੇ ਹੋਵੇ ਨਾ ਕੋਈ, ਉਹਨੂੰ ਮਾੜੀ ਜਿਹੀ ਕਿਤੇ ਤੱਤੀ ਹਵਾ ਵੀ ਲੱਗ ਜੇ, ਉਹ ਵੀ ਉਹ ਸਹਿਣ ਨੂੰ ਤਿਆਰ ਨਹੀਂ। ਤੇ ਇਹ ਆਪ ਸਭ ਕੁਝ ਛੱਡ ਕੇ ਇਹ ਜੰਗਲਾਂ ਤੋਂ ਚਲੇ ਗਏ। ਇਦੋਂ ਵੱਡੀ ਗੱਲ ਕੀ ਸਾਡੇ ਮੂਹਰੇ ਦੇਣ ਹੋ ਸਕਦੀ ਹੈ ਇਹ ਰਾਜਿਆਂ ਲਈ? ਦੂਜੇ ਪਾਸੇ ਸਮਾਜ ਲਈ ਜਿਹੜੀ ਉਹਨਾਂ ਨੇ ਤਪੱਸਿਆ ਕੀਤੀ, ਜੋ ਉਹਨਾਂ ਨੇ ਸਾਰੇ ਸਮਾਜ ਨੂੰ ਇੱਕ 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 ਭਰਾ ਉਹਦਾ ਰੂਪ ਸਭ ਨੂੰ ਪਤਾ ਹੈ ਵੀ ਕਿਵੇਂ ਰਾਮ ਜੀ ਤੇ ਲਕਸ਼ਮਣ ਜੀ ਕਿਸ ਤਰੀਕੇ ਨਾਲ ਉਹ ਇੱਕ ਇੱਕ ਜੋੜੀ ਸੀ। ਉਦੋਂ ਬਾਅਦ ਸੀਤਾ ਮਾਤਾ, ਉਦੋਂ ਵੱਡੀ ਗੱਲ ਕੋਈ ਹੋ ਸਕਦੀ ਹੈ? ਉਦੋਂ ਬਾਅਦ ਉਹਨਾਂ ਦੇ ਸੇਵਕ ਹਨੂਮਾਨ ਜੀ, ਸਾਡੇ ਬਾਲਾ ਜੀ, ਹਰ ਚੀਜ਼ 'ਚ ਉਹਨਾਂ ਦੇ ਸਿੱਖਿਆ ਮਿਲਦੀ ਆ, ਹਰ ਚੀਜ਼ ਉਹ ਸਾਨੂੰ ਦੇਣ ਦੇ ਕੇ ਗਏ ਆ। ਜੇ ਅਸੀਂ ਉਹਨਾਂ ਦੇ ਗੱਲ ਤੇ ਅੱਜ ਅਮਲ ਕਰ ਲਾਂਗੇ, ਇੱਕ ਇੱਕ ਅਕਸ਼ਰ ਹੀ ਉਹਨਾਂ ਦਾ ਕਿਹਾ ਹੋਇਆ ਜ਼ਿੰਦਗੀ 'ਚ ਵਸਾ ਲਾਂਗੇ ਤੇ ਅਸੀਂ ਕਾਮਯਾਬ ਹੋ ਜਾਂਗੇ। ਇਹ ਸਾਰਾ ਕਰਨਾ ਸਿਰਫ ਇਸ ਕਰਕੇ ਨਹੀਂਗਾ ਵੀ ਆਪਾਂ ਕੱਲਾ ਮੱਥਾ ਹੀ ਟੇਕਣਾ ਹੈ, ਆਪਾਂ ਕੱਲਾ ਉਹਨਾਂ ਦੀ ਗੁਣਗਾਨ, ਉਹ ਉਹ ਤਾਂ ਉਹ ਤਾਂ ਪਰਮਾਤਮਾ ਨੇ, ਰੱਬ ਨੇ, ਅਸੀਂ ਉਹਨਾਂ ਤੋਂ ਕੁਝ ਸਿੱਖਣਾ, ਆਪਣੀ ਜ਼ਿੰਦਗੀ 'ਚ ਅਮਲ ਕਰਨਾ, ਗੱਲ ਵੱਡੀ ਇਹ ਆ। ਹੁਣ ਐਡਾ ਕੁਝ ਹੋ ਰਿਹਾ ਬਾਈ ਤਰੀਕ ਤੋਂ ਲੈ ਕੇ ਅੱਗੇ ਵੀ ਆਪਣੀਆਂ ਜ਼ਿੰਦਗੀਆਂ 'ਚ ਤਾਂ ਪਰਿਵਰਤਨ ਲਿਆਈਏ ਕੁਛ। ਅਸਲੀ ਗੱਲ ਇਹ ਆ ਵੀ ਰਾਮ ਜੀ ਰਾਮ ਜੀ ਬਿਲਕੁਲ ਉਹਨਾਂ ਨੂੰ ਪਰ ਅੰਦਰ ਵਸਾਈਏ, ਉੱਤੋਂ ਇਹਨਾਂ ਇਕੱਲਾ ਮੂੰਹ ਤੋਂ ਹੀ ਇਕੱਲਾ ਰਾਮ ਜੀ ਰਾਮ ਜੀ, ਰਾਮ ਜੀ ਦਾ ਜਿਹੜਾ ਜਿਹੜੀ ਦੇਣ ਆ, ਚਰਿੱਤਰ ਸੀ, ਉਹਨੂੰ ਵੀ ਆਪਣੇ ਆਪ 'ਚ ਅੰਦਰ ਰੂਪ ਲੈ ਕੇ ਆਈਏ। ਇਸ ਕਰਕੇ ਇਹ ਸਭ ਕੁਝ ਉਪਰਾਲੇ ਹੋ ਰਹੇ ਆ ਤੇ ਜਿੰਨੇ ਵੀ ਲੋਕ ਜਾ ਸਕਦੇ ਆ, ਕਿਉਂਕਿ ਉੱਥੇ ਸਭ ਨੇ, ਸਰਕਾਰਾਂ ਨੇ ਵੀ ਇਹ ਕਿਹਾ, ਮੈਂ ਆਪਣੇ ਵੱਲੋਂ ਵੀ ਅਪੀਲ ਕਰਦਾ ਬਈ ਕਿਉਂਕਿ ਬਾਈ ਤਰੀਕ ਤੱਕ ਬਹੁਤ ਵੱਡਾ ਉੱਥੇ ਜਿਹੜਾ ਇਹ ਵਿਵਸਥਾ ਹੈਗੀ ਆ, ਪਰ ਇੱਕ ਸੌ ਚਾਲੀ ਕਰੋੜ ਲੋਕ ਨੇ ਜਿਹੜੇ ਉਹ ਜਾਣਾ ਚਾਹੁੰਦੇ ਆ। ਇਸ ਕਰਕੇ ਥੋੜਾ ਟਾਈਮ ਦੇਖ ਕੇ ਕਦੋਂ ਕਦੋਂ ਕਿਸ ਕਿਸ ਤਰੀਕੇ ਨਾਲ ਜਿਹੜੇ ਪ੍ਰਬੰਧਕ ਆ ਉਹ ਬੁਲਾ ਰਹੇ ਆ, ਉਹਨੂੰ ਜ਼ਰੂਰ ਗਾਈਡਲਾਈਨਸ ਨੂੰ ਆਪਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ। ਤੇ ਉਦੋਂ ਪਹਿਲਾਂ ਇਹ ਗੱਲ ਵੀ ਕਹੀ ਗਈ ਆ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਕਈ ਗੱਲਾਂ ਕਹੀਆਂ ਏ, ਉਹਦੇ ਬਾਰੇ ਵੀ ਜ਼ਰੂਰ ਆਪਾਂ ਨੂੰ ਅਮਲ ਕਰਨਾ ਚਾਹੀਦਾ ਏ। ਤੇ ਬਾਕੀ ਜਿਵੇਂ ਉਹਨਾਂ ਨੇ ਕਿਹਾ ਵੀ ਘਰ ਘਰ ਦੀਪਮਾਲਾ, ਮੰਦਰਾਂ 'ਚ ਦੀਪਮਾਲਾ, ਉਹ ਜ਼ਰੂਰੀ ਆ। ਅਸੀਂ ਆਪਣੇ ਸਾਰੇ ਘਰ 'ਚ ਆਪਣੇ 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 ਘਰ 'ਚ ਰਾਮ ਜੀ ਨੂੰ ਲੈ ਕੇ ਆਈਏ, ਉਹਨਾਂ ਨੂੰ ਉਹਨਾਂ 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 ਦੀ ਜਗ੍ਹਾ ਆਪਣੇ ਘਰ 'ਚ ਬਣਾਈਏ ਤੇ ਉਹਨਾਂ ਦਾ ਨਾਂ ਲੈ ਕੇ ਦਿਨ ਦੀ ਸ਼ੁਰੂਆਤ ਕਰੀਏ, ਤੇ ਮੈਂ ਸਮਝਦਾ ਕੋਈ ਕਮੀ ਨਹੀਂ ਰਹਿਣੀ ਉਰੇ।
ਜੀ ਸਰ, ਇੱਕ ਕੋਈ ਨਾ ਕਾਂਗਰਸ ਪਾਰਟੀ ਦੇ ਲੀਡਰ ਨੇ ਵੀ ਕਿਹਾ, ਕਾਂਗਰਸ ਪਾਰਟੀ ਨੇ ਵੀ ਕਿਹਾ ਕਿ ਜਿਹੜੇ ਲੀਡਰ ਜਾਣਾ ਚਾਹੁੰਦੇ ਨੇ ਉਹ ਅ, ਜਾ ਸਕਦੇ ਨੇ ਪ੍ਰਭੂ ਰਾਮ ਜੀ ਦੇ ਦਰਸ਼ਨ।
ਯਾਰ ਮੈਂ ਤਾਂ ਇੱਕ ਹੈਰਾਨ ਆ, ਜਿਹੜਾ ਵੀ ਕੋਈ ਇਸ ਗੱਲ 'ਚ ਕੋਈ ਕਾਂਗਰਸ, ਅਕਾਲੀ ਦਲ, ਬੀਜੇਪੀ, ਕੋਈ ਹੋਰ ਪਾਰਟੀਆਂ ਦਾ ਗੱਲ ਕਰਦਾ, ਉਹ ਮੈਂ ਤਾਂ ਸਮਝਦਾ ਯਾਰ ਉਹਨੂੰ ਪਤਾ ਹੀ ਕੁਛ ਨਹੀਂ। ਇਹ ਤਾਂ ਰੱਬ ਨੇ ਆਪਾਂ ਆਪਾਂ ਜਦੋਂ ਵੀ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦਿਹਾੜਾ ਹੁੰਦਾ, ਹਰ ਜਗ੍ਹਾ ਲੰਗਰ ਲੱਗਦੇ ਆ, ਹਰ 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 ਜਗ੍ਹਾ ਕੋਈ ਹਿੰਦੂ ਸਿੱਖ ਕੋਈ ਦੇਖਦਾ, ਹਰ ਮਾਰਕੀਟ ਦੇ ਬਾਹਰ ਹਰੇਕ ਨੇ ਜਿੰਨੀ ਕੋਈ ਚੀਜ਼ ਸ਼ਮਤਾ ਹੁੰਦੀ ਆ, ਅਗਲੇ ਨੇ ਆਪਣਾ ਕਿਤੇ ਕੋਈ ਦੁੱਧ ਦਾ ਲੰਗਰ ਲਾਇਆ ਹੁੰਦਾ ਦੁਕਾਨਦਾਰ ਨੇ, ਕਿਸੇ ਨੇ ਚਾਹ ਦਾ ਲਾਇਆ ਹੁੰਦਾ, ਕਿਸੇ ਨੇ ਪਕੌੜਿਆਂ ਦਾ ਲਾਇਆ ਹੁੰਦਾ, ਕਿਸੇ ਨੇ ਮਠਿਆਈਆਂ ਦਾ ਲਾਇਆ ਹੁੰਦਾ। ਤੇ ਹੁਣ ਜਦੋਂ ਰਾਮ ਰਾਮ ਜੀ ਦੀ ਵਾਰੀ ਆ ਤੇ ਸਾਨੂੰ ਸਭ ਪਾਰਟੀਆਂ ਧਰਮਾਂ ਤੋਂ ਉੱਤੇ ਉੱਠ ਕੇ ਕਰ ਵੀ ਰਹੇ ਆ ਲੋਕ। ਮੈਂ ਤਾਂ ਰੋਜ਼ ਦੇਖ ਰਿਹਾ ਜਿਹੜੇ ਜਿਹੜੇ ਸਿੱਖ ਨੇ ਉਹ ਆਪ ਜਾ ਕੇ ਨਿਮੰਤਰਣ ਦੇ ਰਹੇ ਆ, ਕਾਰਡ ਦੇ ਰਹੇ ਆ ਜਾ ਕੇ ਵੀ ਤੁਸੀਂ ਪਹੁੰਚੋ ਜੀ, ਜਿਹੜਾ ਇਹ ਅਯੋਧਿਆ ਪਹੁੰਚੋ। ਇਸੇ ਤਰੀਕੇ ਨਾਲ ਮੁਸਲਿਮ ਪਰ ਭਾਈਚਾਰਾ ਲੱਗਿਆ ਹੋਇਆ ਏ। ਹਾਂ, ਜਿਹੜੇ ਕੋਈ ਪਾੜ ਪਾਉਣ ਵਾਲੇ ਆ, ਗੰਦੇ ਲੋਕ ਆ, ਉਹਨਾਂ ਨੂੰ ਦੀ ਗੱਲ ਨਾ ਕਰੋ, ਉਹਨਾਂ ਨੂੰ ਦਿਖਾਓ ਨਾ ਤੁਸੀਂ ਮੀਡੀਆ ਵਾਲੇ। ਇਸ ਵੇਲੇ ਸਿਰਫ ਜਿਹੜੀ ਆ ਉਹ ਭਗਵਾਨ ਰਾਮ ਜੀ ਦੇ ਰੰਗ 'ਚ ਜਿਹੜੀ ਆ ਉਹ ਲੋਕ ਦੇਸ਼ ਸਾਡਾ ਰੰਗਿਆ ਹੋਇਆ, ਤੇ ਇਹ ਤੋਂ ਸਾਨੂੰ ਦੁਨੀਆ ਨੂੰ ਦੁਨੀਆ ਨੂੰ ਇੱਕ ਇੱਕ ਤਾਕਤ ਆ ਸਾਡੀ ਇਸ ਵੇਲੇ ਦੇਸ਼ 'ਚ, ਤੇ ਉਹ ਦਿਖਾਉਣ ਦਾ ਮੌਕਾ ਹੈ ਸਾਡੇ ਕੋਲ।
ਠੀਕ ਕਹਿਣਾ ਚਾਹੋਗੇ?
ਜਿਹੜੀ ਗੱਲ ਸਾਡੇ ਸਤਿਕਾਰਯੋਗ ਢੱਲ ਸਾਹਿਬ ਨੇ ਕਹੀ ਆ ਨਾ, ਰਾਮ ਰਾਜ, ਇਹ ਗੱਲ ਬਹੁਤ ਵੱਡੀ ਆ ਵੀ ਅਸੀਂ ਅੱਜ ਉਹਨਾਂ ਦੀ ਪੂਜਾ ਕੀਤੀ ਰਾਮ ਜੀ ਦੀ, ਉਹਨਾਂ ਦੇ ਗੁਣਗਾਨ ਕੀਤੇ, ਪਰ ਜਿਹੜੀ ਗੱਲ ਇਹਨਾਂ ਨੇ ਕਹੀ ਆ ਵੀ ਰਾਮ ਰਾਜ ਜੋ ਉਹਨਾਂ ਦਾ ਸੁਪਨਾ ਸੀ ਰਾਮ ਰਾਜ, ਜੋ ਆਪਣੇ ਹਮੇਸ਼ਾ ਉਹ ਆਪਣੇ ਰਾਜ 'ਚ ਰੱਖਦੇ ਸੀ, ਤੇ ਉਹੀ ਅੱਜ ਸਾਡੇ ਦੇਸ਼ 'ਚ ਜਿਹੜਾ ਏ ਉਹ ਰਾਮ ਰਾਜ ਸਥਾਪਿਤ ਹੋਣਾ ਚਾਹੀਦਾ। ਤਾਂ ਹੀ ਉਹਨਾਂ ਦੀਆਂ ਐਡੀਆਂ ਵੱਡੀਆਂ ਕੁਰਬਾਨੀਆਂ, ਐਡੀ ਵੱਡੀ ਦੇਣ ਤੇ ਐਡੇ ਵੱਡੇ ਜਿਹੜੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ, ਉਹਦੇ ਪਿੱਛੇ ਅਸਲੀ ਮਕਸਦ ਇਹੀ ਆ ਵੀ ਰਾਮ ਰਾਜ ਲਾਗੂ ਹੋਵੇ। ਇਹੀ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਉਹਨਾਂ ਨੂੰ ਉਹਨਾਂ ਨੂੰ ਸਮਰਪਿਤ ਆ ਨਾ ਆਪਾਂ, ਤੇ ਉਹਨਾਂ ਲਈ ਜੇ ਅਸੀਂ ਕੁਝ ਕਰਨਾ ਚਾਹੁੰਦੇ ਆ, ਉਹਨਾਂ ਨੇ ਸਾਡੇ ਲਈ ਸਭ ਕੁਝ ਕੀਤਾ, ਜੇ ਉਹਨਾਂ ਲਈ ਆਪਾਂ ਇੱਕ ਇੱਕ ਇੰਨਾ ਵੀ ਕੁਝ ਨਹੀਂ ਕਰ ਸਕਦੇ ਵੀ ਇਹ ਸਭ ਊਚ ਨੀਚ, ਕਤਲੋ ਗਾਰਤ, ਸਭ ਇੱਕ ਦੂਜੇ ਦਵੇਸ਼, ਜੋ ਵੀ ਚੋਰੀ ਲੋਟੇ ਲੁੱਟ ਇੱਕ ਦੂਜੇ ਨਾਲ ਆਪਾਂ ਕਰਨ ਲੱਗੇ ਆ, ਇਹ ਖਤਮ ਹੋ ਕੇ ਰਾਮ ਰਾਜ ਆਵੇ। ਇੰਨੀ ਵੱਡੀ, ਇਦੋਂ ਬੜੀ ਗੱਲ ਕੋਈ ਹੋ ਨਹੀਂ ਸਕਦੀ।
ਹਾਂਜੀ ਢੱਲ ਸਾਹਿਬ, ਅੱਜ
ਹਾਂਜੀ ਮੈਂ ਸਰ, ਇੱਕ ਮਿੰਟ ਜੀ, ਇੱਕ ਮਿੰਟ।
ਸ਼੍ਰੀ ਹਾਂਜੀ ਹਾਂਜੀ
ਐਮਪੀ ਸਾਹਿਬ ਵੀ ਪਹੁੰਚੇ ਨੇ ਔਰ ਅੱਜ ਭਗਵਾਨ ਸ਼੍ਰੀ ਰਾਮ ਜੀ ਨੂੰ ਜਿਹੜਾ ਨਮਨ ਕੀਤਾ ਗਿਆ ਯਾਦ
ਬੜਾ ਉਹ ਸੁਭਾਗਿਆ ਹੈ ਸਾਡਾ ਸਾਰੇ ਹਿੰਦੁਸਤਾਨ ਦੇ ਲੋਕਾਂ ਦਾ ਕਿ ਅੱਜ ਸ਼੍ਰੀ ਰਾਮਚੰਦਰ ਜੀ ਮਹਾਰਾਜ ਦਾ ਸਾਨੂੰ ਵੀ ਕੁਝ ਪੂਜਾ ਕਰਨ ਦਾ ਮੌਕਾ ਮਿਲਿਆ ਔਰ ਉਹਨਾਂ ਨੇ ਆਪਣੇ ਚਰਨਾਂ ਨਾਲ ਲਗਾਇਆ।
ਦੇਖਣਾ ਚਾਹੀਦਾ ਲੋਗੋ ਯਾਰ, ਲੋਗੋ ਬਣਨਾ
ਅਸੀਂ ਬਹੁਤ ਧੰਨਵਾਦੀ ਹਾਂ ਸਾਡੇ ਮੈਂਬਰ ਪਾਰਲੀਮੈਂਟ ਸਾਹਿਬ ਰਵਨੀਤ ਸਿੰਘ ਬਿੱਟੂ ਜੀ ਦਾ, ਜਿਨ੍ਹਾਂ ਨੇ ਇੱਕ ਬੋਲ ਦੇ ਉੱਤੇ ਆ ਕੇ ਸਾਨੂੰ ਨਵਾਜਿਆ ਔਰ ਆ ਕੇ ਭਗਵਾਨ ਦੀ ਜਿਹੜੀ ਪ੍ਰਤਿਮਾ ਬਣਾਈ ਹੈ ਰਾਮਾ ਕਲਾਕਾਰ ਨੇ, ਉਹਦਾ ਅਨਾਵਰਨ ਵੀ ਕੀਤਾ ਔਰ ਉਹਦੀ ਪੂਜਾ ਅਰਚਨਾ ਵੀ ਕੀਤੀ। ਤੋ ਜੋ ਸਾਡਾ ਉਦੇਸ਼ ਹੈ ਕਿ ਆਪਸੀ ਸਮੁਦਾਇ 'ਚ ਸਾਰਿਆਂ ਦਾ ਆਪਸੀ ਸਦਭਾਵ ਹੋਵੇ ਔਰ ਇਸੇ ਤਰ੍ਹਾਂ ਰਾਮ ਰਾਜ ਆਵੇ, ਅਸੀਂ ਸਭ ਇਹੀ ਮੰਗਲ ਕਾਮਨਾ ਲੈ ਕੇ ਚੱਲ ਰਹੇ ਹਾਂ। ਬਾਈ ਤਰੀਕ ਨੂੰ ਇਸ ਮੰਦਿਰ ਦੀ ਤਰਫੋਂ ਇੱਕ ਵੱਡੀ ਸਕਰੀਨ ਲਗਾਈ ਜਾਏਗੀ, ਭੰਡਾਰਾ ਹੋਏਗਾ ਔਰ ਭਜਨ ਕੀਰਤਨ ਦਾ ਲਗਾਤਾਰ ਪ੍ਰਵਾਹ ਹੋਏਗਾ। ਤਾਂ ਮੈਂ ਸਾਰੇ ਸ਼ਰਧਾਲੂਆਂ ਦਾ ਬਹੁਤ ਬਹੁਤ ਧੰਨਵਾਦੀ।
ਕੱਲ ਕਾਫੀ ਕਾਫੀ ਆਕਰਸ਼ਿਤ ਜਿਹੜੀ ਮੂਰਤੀ ਹੈਗੀ ਹੈ, ਕੀ ਕੀ ਖਾਸੀਅਤ ਹੈ ਜੀ ਇਹ?
ਸ਼ੋਭਾ ਯਾਤਰਾ ਵੀ ਕੱਢ। ਕੀ ਕਰਦਾ ਵੀ?
ਇਹ ਰਾਮਾ ਆ ਜਾਵੇ, ਰਾਮਾ ਆਰਟਿਸਟ ਹੈ ਜੀ, ਜਿਸ ਨੇ ਐਸੀ ਕ੍ਰੀਏਸ਼ਨ ਕੀਤੀ ਹੈ। ਇਹ ਇਹਦੀ ਇੱਕ ਅੰਦਰ ਭਾਵਨਾ ਆਉਂਦੀ ਹੈ, ਇਹਨੂੰ ਅਸੀਂ ਆਈਡੀਆ ਦਿੰਦੇ ਹਾਂ, ਬਾਕੀ ਆਈਡੀਆ ਆਪ ਹੀ ਲੈਂਦਾ, ਕਿਉਂਕਿ ਇਹਨੂੰ ਰਾਤ ਨੂੰ ਸੁਪਨੇ 'ਚ ਆ ਜਾਏ, ਕਿਸ ਤਰ੍ਹਾਂ ਆ ਜਾਏ, ਇਹ ਆਪ ਹੀ ਕ੍ਰੀਏਸ਼ਨ ਕਰਦਾ ਔਰ ਬਹੁਤ ਅੱਛੀ ਮੂਰਤੀ ਇਹਨੇ। ਇਹ ਇਹੀ ਨਹੀਂ ਬਲਕਿ ਮਾਤਾ ਦੁਰਗਾ ਦੇ ਨੌ ਰੂਪ ਬਣਾ ਚੁੱਕਿਆ, ਕੋਈ ਸ਼ੰਖ ਨਾਲ, ਸਿੱਪੀਆਂ ਨਾਲ, ਜੌਂ ਨਾਲ, ਕਈ ਆਈਟਮਾਂ ਨਾਲ ਬਣਾ ਚੁੱਕਿਆ। ਤਾਂ ਅਸੀਂ ਬਹੁਤ ਧੰਨਵਾਦੀ ਹਾਂ ਸਾਰੇ ਸ਼ਰਧਾਲੂਆਂ ਦਾ ਕਿ ਸਾਨੂੰ ਸਹਿਯੋਗ ਦਿੰਦੇ ਨੇ ਔਰ ਇਸੇ ਤਰ੍ਹਾਂ ਆਪਣਾ ਸਹਿਯੋਗ ਬਣਾਏ ਰੱਖਣ। ਕੱਲ੍ਹ ਅਸੀਂ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ, ਜਿਸ ਦੇ ਵਿੱਚ ਜਿਹੜੇ ਅਕਸ਼ਤ ਮਿਲੇ ਨੇ, ਪੂਜਿਤ ਅਕਸ਼ਤ, ਉਹ ਅਸੀਂ ਕਲੋਨੀ ਵਾਸੀਆਂ ਨੂੰ ਜਗ੍ਹਾ ਜਗ੍ਹਾ ਜਾ ਕੇ ਵੰਡਾਂਗੇ ਤਾਂ ਕਿ ਉਹ ਵੀ ਉਹਨਾਂ ਦਾ ਇੱਕ ਖੁੱਲ੍ਹਾ ਨਿਮੰਤਰਣ ਹੈ ਤਾਂ ਕਿ ਉੱਥੇ ਜਾ ਕੇ ਉਹ ਅਯੋਧਿਆ ਦੇ ਦਰਸ਼ਨ ਕਰਨ ਰਾਮ ਦਰਬਾਰ।
ਇੱਕ ਗੱਲ ਮੈਂ ਜ਼ਰੂਰ ਕਹਿਣਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।